ਕਿਸੇ ਨੇ ਬੜੀ ਸੋਹਣੀ ਗੱਲ ਆਖੀ ਹੈ, ਜਦੋਂ ਜ਼ਿੰਦਗੀ ਹੀ ਟੈਂਪਰੇਰੀ ਹੈ ਤਾਂ ਇੱਥੇ ਕੋਈ ਹੋਰ ਕਿਵੇਂ ਪਰਮਾਨੈਂਟ ਹੋ ਸਕਦਾ ਹੈ? ਅੱਜ ਦੀ ਇਹ ਕਹਾਣੀ ਵੀ ਇਸੇ ਤਰ੍ਹਾਂ ਦੇ ਸੱਚ ਨੂੰ ਬਿਆਨ ਕਰਦੀ ਹੈ। ਇਹ ਕਹਾਣੀ ਹੈ ਇੱਕ ਰਾਜੇ ਦੀ, ਇੰਗਲੈਂਡ ਦੇ ਰਾਜੇ ਦੀ, ਜਿਸ ਕੋਲ ਸੀ ਅਣਗਿਣਤ ਦੌਲਤ, ਸੋਨਾ, ਹੀਰੇ, ਮੋਤੀ, ਜਵਾਹਰਾਤ, ਰਾਜਸੀ ਠਾਠ। ਪਰ ਉਹ ਚਾਹੁੰਦਾ ਸੀ ਕਿ ਇਹ ਸਾਰੀ ਰੌਣਕ ਦੁਨੀਆ ਨੂੰ ਦਿਖਾਈ ਜਾਵੇ। ਰਾਜੇ ਨੇ ਆਪਣੇ ਮੰਤਰੀ ਦੇ ਨਾਲ ਸਲਾਹ ਕੀਤੀ। ਮੰਤਰੀ ਨੇ ਕਿਹਾ, ਮਹਾਰਾਜ, ਸਾਡੀ ਧਰਤੀ ਤੇ ਇੱਕ ਮਹਾਨ ਸੰਤ ਵਸਦੇ ਹਨ, ਉਹਨਾਂ ਦਾ ਨਾਮ ਹੈ ਸੰਤ ਇਕਨੂਰ। ਲੋਕੀ ਉਹਨਾਂ ਦੀ ਗੱਲ ਵੀ ਮੰਨਦੇ ਨੇ। ਉਹ ਜੇਕਰ ਤੁਹਾਡੀ ਦੌਲਤ ਨੂੰ ਵੇਖਣ ਆਉਣ ਤੇ ਕਹਿ ਦੇਣ ਕਿ ਤੁਸੀਂ ਸਭ ਤੋਂ ਖੁਸ਼ ਹੋ, ਤਾਂ ਸਭ ਲੋਕ ਵੀ ਇਸ ਗੱਲ ਨੂੰ ਮੰਨਣਗੇ। ਮੰਤਰੀ ਦੀ ਇਹ ਗੱਲ ਸੁਣ ਕੇ ਰਾਜੇ ਨੇ ਆਦੇਸ਼ ਦਿੱਤਾ ਕਿ ਸੰਤ ਇਕਨੂਰ ਨੂੰ ਰਾਜ ਮਹਿਲ ਦੇ ਵਿੱਚ ਲਿਆਓ। ਜਿਸ ਤਰ੍ਹਾਂ ਕਿਸੇ ਵਿਦੇਸ਼ੀ ਸਮਰਾਟ ਦਾ ਸਵਾਗਤ ਹੁੰਦਾ ਹੈ, ਉਸੇ ਤਰ੍ਹਾਂ ਸੰਤ ਇਕਨੂਰ ਦਾ ਸਨਮਾਨ ਹੋਇਆ। ਉਸ ਨੂੰ ਰਾਜ ਮਹਿਲ ਦਿਖਾਇਆ ਗਿਆ। ਬੜੇ ਬੜੇ ਵੱਡੇ ਬਾਗ, ਸੋਨੇ ਦੇ ਝੁੰਮਰ, ਅਨਮੋਲ ਰਤਨਾਂ ਦੇ ਖਜ਼ਾਨੇ। ਪਰ ਇਕਨੂਰ ਦੇ ਚਿਹਰੇ ਉੱਤੇ ਕੋਈ ਵੀ ਪ੍ਰਭਾਵ ਨਹੀਂ ਸੀ। ਰਾਜੇ ਨੇ ਸੋਚਿਆ ਕਿ ਸ਼ਾਇਦ ਸੰਤ ਇਕਨੂਰ ਭੁੱਖਾ ਹੈ। ਉਸਨੇ ਆਪਣੇ ਸਿਪਾਹੀਆਂ ਨੂੰ ਆਖਿਆ ਕਿ ਸੰਤ ਇਕਨੂਰ ਨੂੰ ਸ਼ਾਹੀ ਭੋਜਨ ਕਰਵਾਇਆ ਜਾਵੇ। ਸੰਤ ਇਕਨੂਰ ਨੇ ਸ਼ਾਹੀ ਭੋਜਨ ਢਿੱਡ ਭਰ ਕੇ ਕੀਤਾ, ਪਰ ਬਿਲਕੁਲ ਨੀਰਸ ਚਿਹਰੇ ਦੇ ਨਾਲ ਹੀ ਭੋਜਨ ਕੀਤਾ। ਆਖਰਕਾਰ ਦਰਬਾਰ ਦੇ ਵਿੱਚ ਰਾਜਾ ਸੰਤ ਇਕਨੂਰ ਨੂੰ ਕਹਿੰਦਾ ਹੈ, ਦੱਸ ਸੰਤ ਇਕਨੂਰ, ਮੇਰਾ ਰਾਜ ਭਵਨ ਦੇਖ ਕੇ, ਧਨ ਦੌਲਤ ਦੇਖ ਕੇ ਤੂੰ ਕਿੰਨਾ ਪ੍ਰਭਾਵਿਤ ਹੋਇਆ? ਦੱਸੋ ਦੁਨੀਆ ਨੂੰ ਕਿ ਮੈਂ ਸਭ ਤੋਂ ਵੱਡਾ ਖੁਸ਼ ਹਾਂ। ਸੰਤ ਇਕਨੂਰ ਨੇ ਨਰਮ ਅਤੇ ਬਹੁਤ ਹੀ ਨਿਮਰਤਾ ਦੇ ਸੁਰ ਦੇ ਵਿੱਚ ਆਖਿਆ, ਮੈਂ ਇਹ ਨਹੀਂ ਕਹਿ ਸਕਦਾ, ਕਿਉਂਕਿ ਇਹ ਸਭ ਕੁਝ ਜੋ ਮੈਂ ਦੇਖਿਆ ਹੈ, ਇਹ ਸਭ ਟੈਂਪਰੇਰੀ ਹੈ। ਇਹ ਸੱਚਾ ਸੁੱਖ ਨਹੀਂ ਹੈਗਾ, ਇਹ ਸਾਰਾ ਝੂਠਾ ਹੈ, ਇਜਲਾਸੀ ਹੈ, ਕਾਗਜ਼ੀ ਸੁੱਖ ਹੈ। ਸੰਤ ਇਕਨੂਰ ਦੀ ਇਹ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆ ਗਿਆ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਆਖਿਆ ਕਿ ਸੰਤ ਇਕਨੂਰ ਨੂੰ ਖੰਭੇ ਦੇ ਨਾਲ ਬੰਨ੍ਹ ਦਿਓ, ਜਿੱਥੇ ਅਸੀਂ ਜ਼ੁਲਮ ਕਰਨ ਵਾਲਿਆਂ ਨੂੰ, ਕਾਤਲਾਂ ਨੂੰ, ਦੋਸ਼ੀਆਂ ਨੂੰ ਕਤਲ ਕਰਨ ਦਾ ਹੁਕਮ ਦਿੰਦੇ ਹਾਂ।
ਜੇ ਹੁਣ ਵੀ ਇਹ ਕਹਿ ਦੇਵੇ ਕਿ ਮੈਂ ਸਭ ਤੋਂ ਵੱਧ ਖੁਸ਼ ਹਾਂ, ਤਾਂ ਮੈਂ ਇਹਨੂੰ ਜਿਉਂਦਾ ਛੱਡ ਦੇਵਾਂਗਾ। ਸੰਤ ਇਕਨੂਰ ਨੇ ਆਖਿਆ, ਮਾਫ ਕਰਨਾ, ਪਰ ਇਹ ਮੈਂ ਕਦੇ ਨਹੀਂ ਕਹਿ ਸਕਦਾ। ਰਾਜੇ ਨੇ ਗੁੱਸੇ ਅਤੇ ਹੰਕਾਰ ਦੇ ਵਿੱਚ ਹੁਕਮ ਕੀਤਾ ਕਿ ਸੰਤ ਇਕਨੂਰ ਦਾ ਸਿਰ ਧੜ ਦੇ ਨਾਲੋਂ ਵੱਖ ਕਰ ਦਿੱਤਾ ਜਾਵੇ। ਜਲਾਦ ਨੇ ਰਾਜੇ ਦਾ ਹੁਕਮ ਸੁਣਦੇ ਸਾਰ ਹੀ ਆਪਣੀ ਤੇਜ਼ ਤਿੱਖੀ ਤਲਵਾਰ ਦੇ ਨਾਲ ਸੰਤ ਇਕਨੂਰ ਦਾ ਜਿਹੜਾ ਸਿਰ ਸੀਗਾ ਧੜ ਦੇ ਨਾਲੋਂ ਵੱਖਰਾ ਕਰ ਦਿੱਤਾ। ਸੰਤ ਇਕਨੂਰ ਦਾ ਧੜ ਅਤੇ ਸਿਰ ਫਰਸ਼ ਦੇ ਉੱਤੇ ਡਿੱਗ ਗਏ। ਰਾਜ ਸਭਾ ਦੇ ਵਿੱਚ ਲਹੂ ਹੀ ਲਹੂ ਹੋ ਗਿਆ। ਸਭ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ। ਤੇਰਾਂ ਸਾਲ ਬਾਅਦ ਰਾਜੇ ਦਾ ਇੱਕ ਰਾਜੇ ਦੇ ਨਾਲ ਬੜਾ ਭਿਅੰਕਰ ਯੁੱਧ ਹੋਇਆ। ਇਸ ਯੁੱਧ ਦੇ ਵਿੱਚ ਰਾਜਾ ਜਿਹੜਾ ਹਾਰ ਗਿਆ। ਜੇਤੂ ਰਾਜੇ ਨੇ ਇਸ ਰਾਜੇ ਨੂੰ ਬੰਨ੍ਹ ਲਿਆ, ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਤੇ ਜਦੋਂ ਸਭਾ ਦੇ ਵਿੱਚ ਬੰਨ੍ਹ ਕੇ ਇਸ ਰਾਜੇ ਨੂੰ ਲਿਆਂਦਾ ਗਿਆ, ਉਸੇ ਖੰਭੇ ਦੇ ਕੋਲ ਖੜਾ ਕੀਤਾ ਗਿਆ, ਤਾਂ ਇਸ ਰਾਜੇ ਨੂੰ ਸੰਤ ਇਕਨੂਰ ਦਾ ਉਹ ਬਚਨ ਯਾਦ ਆ ਗਿਆ ਜਿਸ ਸਮੇਂ ਸੰਤ ਇਕਨੂਰ ਨੇ ਰਾਜੇ ਨੂੰ ਆਖਿਆ ਸੀਗਾ ਕਿ ਇਸ ਸੰਸਾਰ ਦੇ ਵਿੱਚ ਕੋਈ ਵੀ ਸੁੱਖ, ਕੋਈ ਵੀ ਰਾਜ ਪਰਮਾਨੈਂਟ ਨਹੀਂ ਹੈਗਾ, ਸਭ ਟੈਂਪਰੇਰੀ ਹੈ। ਰਾਜੇ ਨੇ ਇਹ ਗੱਲ ਯਾਦ ਆ ਕੇ ਕਿਹਾ, ਹੇ ਸੰਤ ਇਕਨੂਰ, ਤੂੰ ਸੱਚ ਬੋਲਦਾ ਸੀ, ਤੂੰ ਸੱਚ ਬੋਲਦਾ ਸੀ, ਸਭ ਕੁਝ ਖਤਮ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਸੋਨਾ, ਰਤਨ, ਰਾਜ ਕੁਝ ਵੀ ਨਹੀਂ ਬਚਿਆ। ਹੌਲੀ ਹੌਲੀ ਸੁਰ ਸਭ ਕੋ ਆਵੈ ਵਾਰੀਐ। ਜਦੋਂ ਰਾਜੇ ਨੇ ਇਹ ਗੱਲ ਆਖੀ ਤਾਂ ਵਜੇਤੂ ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਇਸ ਰਾਜੇ ਨੂੰ, ਜਿਹੜਾ ਕਿ ਮੇਰੇ ਹੱਥੋਂ ਹਾਰ ਗਿਆ, ਇਹਦਾ ਸਿਰ ਵੱਢ ਕੇ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਜਾਵੇ। ਜਲਾਦ ਵਧਿਆ, ਉਹਨੇ ਹਾਰੇ ਹੋਏ ਰਾਜੇ ਦਾ ਸਿਰ ਵੱਢ ਦਿੱਤਾ। ਸਭਾ ਦੇ ਵਿੱਚ ਲਹੂ ਹੀ ਲਹੂ, ਲਹੂ ਹੀ ਲਹੂ ਹੋ ਗਿਆ। ਸੋ ਗੁਰਮੁਖ ਪਿਆਰਿਓ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਨਾ ਜ਼ਿਆਦਾ ਮਿਲੇ ਤਾਂ ਉਛਲੋ ਨਾ, ਘੱਟ ਮਿਲੇ ਤਾਂ ਰੋਵੋ ਨਾ, ਕਿਉਂਕਿ ਸਭ ਕੁਝ, ਰਾਜ ਵੀ, ਰੂਪ ਵੀ, ਰਿਸ਼ਤੇ ਵੀ, ਦੌਲਤ ਵੀ, ਸਭ ਟੈਂਪਰੇਰੀ ਹੈ। ਅਸਲੀ ਸੁੱਖ ਸੱਚ ਦੀ ਸਾਂਝ, ਅੰਦਰਲੀ ਸ਼ਾਂਤੀ ਅਤੇ ਸਹੀ ਰਾਹ ਦੇ ਚੁਣਨ ਦੇ ਵਿੱਚ ਹੈ। ਗੁਰਮੁਖ ਪਿਆਰਿਓ, ਜੇ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ, ਤੁਹਾਡੇ ਦਿਲ ਨੂੰ ਛੂਹੀ ਹੋਵੇ, ਤਾਂ ਕਿਰਪਾ ਕਰਕੇ ਇਸ ਕਹਾਣੀ ਨੂੰ, ਧਾਰਮਿਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ, ਕਿਉਂਕਿ ਸੱਚ ਨੂੰ ਫੈਲਾਉਣਾ ਵੀ ਇੱਕ ਤਪੱਸਿਆ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਨੈਟ ਨੋਟੀਫਿਕੇਸ਼ਨ ਨੂੰ ਔਨ ਕਰਨ ਦੀ ਕਿਰਪਾਲਤਾ ਕਰਨਾ, ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਵਿੱਚ, ਜਿਹਨੂੰ ਸੁਣ ਕੇ ਸਾਨੂੰ ਜੀਵਨ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।